ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਜੀ, ਇਹ ਮੇਰੇ ਕੋਲ ਦੁਪੱਟਾ ਹੈਗਾ, ਆਪਾਂ ਇਸ ਦੁਪੱਟੇ ਤੋਂ ਫਰੋਕ ਬਣਾਉਣੀ ਹੈਗੀ। ਦੇਖੋ, ਇਹਦੇ ਜਿਹੜੇ ਫੋਰ ਸਾਈਡ ਹੈ ਐਵੇਂ ਲਾਈਨਾਂ ਜੀਆਂ ਦਾ ਡਿਜ਼ਾਈਨ ਬਣਿਆ ਹੋਇਆਗਾ ਤੇ ਸੈਂਟਰ 'ਚ ਇਹਦੇ ਕਿਤੇ ਕਿਤੇ ਬੂਟੇ ਜਿਹੇ ਨੇ ਜੀ। ਆਪਾਂ ਦੇਖੋ ਜਿਹੜਾ ਇਹ ਡਿਜ਼ਾਈਨ ਹੈ, ਇਹਦਾ ਵੀ ਪੂਰਾ ਦੇਖੋ ਡਿਜ਼ਾਈਨ ਬਣਾਵਾਂਗੇ, ਜਿਵੇਂ ਘੇਰੇ ਤੇ ਆ ਜੇ, ਇਹ ਚਾਕਾਂ ਤੇ ਆ ਜੇ, ਹਨਾ। ਚਾਕ ਤਾਂ ਆਪਾਂ ਇਹਦੇ ਬੰਦੇ ਰੱਖਾਂਗੇ ਜੀ। ਇਸ ਤੋਂ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਤੇ ਫਰੋਕ ਵੀ ਬਣਾ ਸਕਦੇ ਹੋ। ਮੈਂ ਇਹ ਫਰੋਕ ਬਣਾ ਰਹੀ ਹਾਂ ਜੀ, ਮਸਲੀਨ ਦਾ ਇਹ ਮੇਰੇ ਕੋਲ ਦੁਪੱਟਾ ਗਾ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਆਪਾਂ ਕਟਿੰਗ ਦੱਸਾਂਗੇ ਜੀ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਸਿਲਾਈ ਕਰਕੇ ਦਿਖਾਵਾਂਗੇ, ਕਿਉਂਕਿ ਜੇਕਰ ਆਪਾਂ ਇੱਕੋ ਵੀਡੀਓ ਦੇ ਵਿੱਚ ਸਾਰਾ ਵੀ ਸਿਲਾਈ ਵੀ ਤੇ ਕਟਿੰਗ ਵੀ ਦਿਖਾਵਾਂਗੇ ਤਾਂ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਇਹ 'ਤੇ ਪ੍ਰੈਸ ਕਰਾਂਗੇ। ਜਿਵੇਂ ਇਹਦੀਆਂ ਜਿਹੜੀਆਂ ਨੀਚੇ ਲੜ ਸੀਗੇ, ਉਹ 'ਤੇ ਫੋਲਡ ਕੀਤਾ ਹੋਇਆ ਸੀ ਆਪਾਂ, ਉੱਥੋਂ ਉਧੇੜ ਲਿਆ ਜੀ, ਉੱਥੋਂ ਪ੍ਰੈਸ ਕਰ ਲਈ ਹੈ। ਜਿਹੜੇ ਆਪਾਂ ਇਹਦੇ ਵਿੱਚ ਵਲ ਨੇ ਉਹ ਸਾਰੇ ਕੱਢ ਲਾਂਗੇ ਜੀ। ਫਿਰ ਆਪਾਂ ਨੂੰ ਜਿਹੜੀ ਇਹਦੀ ਪ੍ਰੋਪਰ ਲੈਂਥ ਹੈ ਉਹ ਕਟਿੰਗ ਹੋਊਗੀ, ਨਹੀਂ ਕਿਤੇ ਵਲਾਂ 'ਚ ਕੱਪੜਾ ਵੱਧ ਘੱਟ ਨਾ ਰਹਿ ਜੇ, ਕਿਉਂਕਿ ਆਪਣੇ ਕੋਲ ਕੱਪੜਾ ਜਿਹੜਾ ਪੂਰਾ ਪੂਰਾ ਹੈਗਾ। ਇਸ ਲਈ ਇਹਦੀ ਕਟਿੰਗ ਥੋੜ੍ਹੀ ਜਿਹੀ ਧਿਆਨ ਨਾਲ ਕਰਨੀ ਪੈਂਦੀ ਹੈ ਜੀ। ਜਿਵੇਂ ਜੇਕਰ ਆਪਾਂ ਸ਼ਰਟ ਬਣਾ ਰਹੇ ਹਾਂ, ਇਹਦੀ ਸ਼ਰਟ ਵੀ ਬਣ ਜੂਗੀ ਜੀ। ਉਹਦਾ ਆਪਾਂ ਤੁਹਾਨੂੰ ਕਦੇ ਫੇਰ ਵੀਡੀਓ ਅਪਲੋਡ ਕਰਾਂਗੇ, ਉੱਦੇ ਦਿਖਾਵਾਂਗੇ। ਬਸ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਜੀ। ਇਹ ਆਪਾਂ ਪਹਿਲਾਂ ਨਾ ਜਿਹੜੇ ਇਹ ਦੇਖਣਾ, ਜਿਹੜੇ ਇਹਦੇ ਕੰਨੀਆਂ ਨੇ, ਲੜ ਨੇ, ਉਹਦਾ ਕੋਰਨਰ ਬਣੇ ਹੋਏ ਨੇ। ਇਹ ਕੋਰਨਰ ਨੂੰ ਆਪਾਂ ਵੀ ਵਰਤੋਂ 'ਚ ਲੈ ਕੇ ਆਉਣਾ, ਵੀ ਇੱਥੇ ਆਪਣਾ ਕੋਰਨਰ ਬਿਲਕੁਲ ਡਿਜ਼ਾਈਨ ਵਾਲਾ ਲੱਗੇ, ਆਪਾਂ ਕਿਸੇ ਨੂੰ ਇਹ ਨਾ ਲੱਗੇ ਵੀ ਦੁਪੱਟੇ ਤੋਂ ਬਣਾਈ ਹੈ ਇਹ ਫਰੋਕ। ਪਹਿਲਾਂ ਮੈਂ ਦੋ ਤਿੰਨ ਸ਼ਰਟਾਂ ਬਣਾਈਆਂ ਸੀ ਜੀ ਦੁਪੱਟਿਆਂ ਦੀਆਂ, ਉਹਨਾਂ ਦੇ ਬਹੁਤ ਜ਼ਿਆਦਾ ਪਸੰਦ ਆਈਆਂ, ਕਹਿੰਦੇ ਵੀ ਬਹੁਤ ਸੋਹਣੀਆਂ, ਹਰ ਕੋਈ ਪੁੱਛਦਾ ਸੀ ਵੀ ਕਿੰਨੇ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਨਾਲੇ ਉਹ 'ਤੇ ਆਪਾਂ ਕੋਈ ਹੋਰ ਡਿਜ਼ਾਈਨ ਨਹੀਂ ਬਣਾਇਆ ਸੀ ਜੀ, ਜਿਹੜਾ ਦੁਪੱਟੇ 'ਚ ਡਿਜ਼ਾਈਨ ਸੀ ਆਪਾਂ ਉਹਨੂੰ ਕੱਢੀ ਇਸ ਤਰੀਕੇ ਨਾਲ ਵੀ ਉਹ ਸ਼ਰਟ ਦੇ ਵਿੱਚ ਸੋਹਣਾ ਲੱਗਦਾ ਸੀ ਵੀ ਕਿਵੇਂ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਆਪਾਂ ਨੀਚੇ ਜਿਹੜੀ ਫਰੋਕ ਦੀ ਘੇਰ ਹੁੰਦਾ ਉਹਦੀ ਲੈਂਥ ਲੈ ਲਾਂਗੇ ਜੀ। ਘੇਰਾ ਤਾਂ ਆਪਾਂ ਪੂਰਾ ਹੀ ਰੱਖਾਂਗੇ, ਜਿਵੇਂ ਇਹ ਇਹਦੀ ਕੰਨੀਆਂ ਜੀਆਂ ਨੇ ਉਹ ਚਾਕਾਂ ਤੇ ਆ ਜਾਣਗੀਆਂ, ਨੀਚੇ ਆ ਜੂ। ਤੇ ਆਪਾਂ ਇਹਦੀ ਲੰਬਾਈ ਲੈ ਲਾਂਗੇ ਜੀ ਨੀਚੇ। ਇਹਦੀ ਲੰਬਾਈ ਆਪਾਂ ਨੇ ਰੱਖਣੀ ਹੈ 25 ਇੰਚ ਤਿਆਰ ਰੱਖਣੀ ਹੈ ਜੀ। ਆਪਾਂ 28 ਇੰਚ, 26 ਇੰਚ ਕੱਪੜਾ ਆਪਾਂ ਬਾਰਡਰ ਤੋਂ ਉੱਪਰ ਲੈ ਰਹੇ ਹਾਂ, 1 ਇੰਚ ਆਪਾਂ ਲੈ ਰਹੇ ਹਾਂ ਜੀ ਉੱਪਰ, ਜਿਹੜਾ ਆਪਾਂ ਜਿਹੜੀ ਬਾਡੀ ਜੜਦੇ ਆਂਗੇ ਉੱਪਰ, ਉਹਦੇ ਨਾਲ ਆਪਣਾ ਜਦੋਂ ਇਹ ਕੱਪੜਾ ਆਪਾਂ ਜੜਾਂਗੇ ਤਾਂ 1 ਇੰਚ ਕੱਪੜਾ ਆਪਾਂ ਉਹਦੇ ਮਾਰਜਨ ਦਾ ਲੈ ਰਹੇ ਹਾਂ, ਵਲ ਪੈਣਗੇ ਜੀ ਜਿੱਥੇ।
ਇਹ ਆਪਣੀ 25 ਇੰਚ ਤੇ ਜਾ ਕੇ ਜੀ, ਉਹ ਜਦੋਂ 26 ਇੰਚ ਕਟਿੰਗ ਕਰੀਏ 25 ਰਹਿ ਜੂਗਾ ਜੀ। ਨੀਚੋਂ ਜਿਹੜੀ ਉੱਥੋਂ ਬਾਰਡਰ ਜਿਹਾ ਬਣਿਆ ਹੋਇਆ, ਉੱਥੋਂ ਆਪਾਂ ਘੇਰਾ ਫੋਲਡ ਕਰ ਦਾਂਗੇ। ਜਿਹੜੀਆਂ ਇਹ ਸਾਈਡਾਂ ਤੇ ਜਗ੍ਹਾ ਬਚਦੀ ਹੈ ਜੀ, ਆਪਾਂ ਜਿਵੇਂ ਤੁਸੀਂ ਦੇਖ ਰਹੇ ਹੋ ਆਫ ਵਾਈਟ ਜਿਹਾ ਕੱਪੜਾ ਬਚਦਾ, ਉਹ ਜ਼ਿਆਦਾ ਚੌੜਾਈ 'ਚ ਹੈ ਜੀ, ਉਹ ਘੱਟੋ ਘੱਟ 1.5-2 ਇੰਚ ਚੌੜਾਈ ਹੈ। ਆਪਾਂ ਉਹ ਇੰਚ ਇੰਚ ਕੁ ਰੱਖ ਕੇ ਬਾਕੀ ਐਕਸਟਰਾ ਜਿਹੜਾ ਕੱਪੜਾ ਤਾਰ ਦਾਂਗੇ। ਆਪਾਂ ਬਿਲਕੁਲ ਇਹ ਡਿਜ਼ਾਈਨ ਦੇ ਕੋਲੋਂ ਸਿਲਾਈ ਲਾਵਾਂਗੇ ਜੀ, ਵੀ ਸੋਹਣਾ ਲੱਗੇ। ਇਹ ਤਾਂ ਨੀਚੇ ਆਪਣਾ ਘੇਰ ਹੋ ਗਿਆ ਜੀ, ਆਪਾਂ ਇਹਨੂੰ ਉਤਾਰ ਕੇ ਅਲੱਗ ਰੱਖ ਦਾਂਗੇ ਜੀ। ਹੁਣ ਆਪਾਂ ਦੇਖਾਂਗੇ ਬਾਜੂ ਕਿਵੇਂ ਕੱਢਣੀਆਂ ਨੇ ਤੇ ਉੱਪਰੋਂ ਆਪਾਂ ਜਿਹੜੀ ਬਾਡੀ ਹੈਗੀ ਉਹ ਕਿਵੇਂ ਤਾਰਨੀ ਹੈ। ਆਪਾਂ ਇਹਦੀ ਪਹਿਲਾਂ ਚੌੜਾਈ ਨਾਪ ਲਾਂਗੇ ਜੀ, ਕਿੰਨੀ ਚੌੜਾਈ ਹੈ, ਵੀ ਆਪਣੇ ਜਿਹੜੇ ਬਾਜੂ ਨੇ ਉਹ ਸਹੀ ਤਰੀਕੇ ਨਾਲ ਨਿਕਲ ਆਉਣਗੇ, ਕਿਉਂਕਿ ਜਿਹੜਾ ਇਹ ਸਾਈਡਾਂ ਤੇ ਡਿਜ਼ਾਈਨ ਹੈ ਜੀ, ਇਹ ਆਪਾਂ ਬਾਜੂ ਦੇ ਵਿੱਚ ਕੱਢ ਦਾਂਗੇ। ਸੈਂਟਰ 'ਚੋਂ ਆਪਾਂ ਇਹਦੀ ਜਿਹੜੀ ਬਾਡੀ ਹੈਗੀ ਉਹ ਲੈ ਲਾਂਗੇ। ਇਹਦੀ ਲੈਂਥ ਵੀ ਸਹੀ ਹੈ ਜੀ ਤੇ ਇਹ ਮਾਰਜਨ ਆਪਾਂ ਨੇ ਪਹਿਲਾਂ ਵੀ ਆਈਡੀਆ ਲਾ ਲਿਆ ਸੀਗਾ ਵੀ ਆਪਣਾ ਸਹੀ ਨਿਕਲ ਆਊਗੀ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਇਹ ਚਾਰੋਂ ਕੰਨੀਆਂ ਨੂੰ ਮਿਲਾ ਲੈਣਾ, ਸੈਂਟਰ 'ਚੋਂ ਆਪਾਂ ਇਹਦਾ ਜਿਹੜੀ ਉੱਪਰ ਬਾਡੀ ਲੱਗੂਗੀ ਉਹਦਾ ਆਪਾਂ ਕੱਪੜਾ ਤਾਰ ਲੈਣਾ ਜੀ। ਜਿਵੇਂ ਉਹਨਾਂ ਦੀ ਜਿਹੜੀ ਫਿਟਿੰਗ ਹੈ ਉਹ 16 14 ਆਉਂਦੀ ਹੈ ਤੇ ਆਪਾਂ 20 ਇੰਚ ਦੇ ਹਿਸਾਬ ਨਾਲ ਕੱਪੜਾ ਤਾਰ ਲਾਂਗੇ ਜੀ। ਇਸ ਤੋਂ ਬਾਅਦ ਆਪਣਾ ਮੋਢਾ ਵੀ ਠੀਕ ਰਹਿ ਜੂਗਾ ਜੀ, ਕਿਉਂਕਿ ਵੀ ਜ਼ਿਆਦਾ ਇਹ 15 ਕੁ ਸਾਲ ਦੀ ਗੁੜੀਆ ਦੀ ਫਰਾਕ ਹੈ ਜੀ, ਵੀ ਜ਼ਿਆਦਾ ਵੱਡੇ ਨਹੀਂ ਹੈਗੇ ਉਹ। ਇੱਥੋਂ ਆਪਾਂ ਪਹਿਲਾਂ ਜਿਹੜੀ ਬਾਡੀ ਦਾ ਕੱਪੜਾ ਤਾਰ ਲਾਂਗੇ ਜੀ, ਲੈਂਥ ਆਪਾਂ ਬਾਅਦ 'ਚੋਂ ਸੈੱਟ ਕਰ ਲਾਂਗੇ। ਪਹਿਲਾਂ ਆਪਾਂ ਜਿਹੜਾ ਆਈਡੀਏ ਨਾਲ ਕੱਪੜਾ ਤਾਰ ਲਈਏ, ਕਿਉਂਕਿ ਕਈ ਵਾਰੀ ਵੀ ਕੋਈ ਗਲਤ ਨਾ ਆਪਾਂ ਤੋਂ ਕਟਿੰਗ ਹੋ ਜੇ। ਇਹ ਦੇਖੋ ਜੀ, ਇੱਧਰਲੀ ਸਾਈਡ ਰਹਿਣਗੇ ਬਾਜੂ ਜਿੱਥੇ ਬਾਰਡਰ ਜਿਹਾ ਬਣਿਆ ਹੋਇਆ ਕੰਨੀਆਂ ਨੇ, ਤੇ ਸੈਂਟਰ 'ਚੋਂ ਆਪਾਂ ਇਹਦੀ ਬਾਡੀ ਕੱਢੀ ਹੈ ਜੀ। ਇਹ ਤੁਸੀਂ ਧਿਆਨ ਨਾਲ ਦੇਖ ਲਿਓ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਟਾਂ ਪਾਵਾਂਗੇ ਜੀ। ਇਹ ਦੇਖੋ ਜੀ, ਇਹਦੇ ਵਿੱਚੋਂ ਇੱਕ ਬਾਂਹ ਇਹ ਹੋ ਗਈ, ਇੱਕ ਬਾਂਹ ਇਹ ਹੋ ਗਈ, ਦੋ ਬਾਹਾਂ ਹੋ ਗਈਆਂ ਜੀ। ਇਹ ਜਿਹੜਾ ਕੱਪੜਾ ਇਹਦੇ ਵਿੱਚੋਂ ਆਪਾਂ ਕਾਟਾਂ ਪਾ ਦਾਂਗੇ ਜੀ ਮੋਢੇ ਦੀ ਫਿਟਿੰਗ ਦੀ, ਤੇ ਇਹ ਆਪਣਾ ਬਾਡੀ ਦਾ ਕੱਪੜਾ ਬਣ ਗਿਆ। ਇਹਦੇ ਨੀਚੇ ਜੀ ਆਪਾਂ ਲਾਈਨਿੰਗ ਵੀ ਲਾਉਣੀ ਹੈਗੀ। ਲਾਈਨਿੰਗ ਤਾਂ ਬਾਅਦ ਚੋਂ ਕਟਿੰਗ ਕਰ ਲਾਂਗੇ ਜੀ। ਪਹਿਲਾਂ ਆਪਾਂ ਜਿਹੜੇ ਇਹਦੇ ਸਾਰੀ ਵੀ ਜਿਵੇਂ ਹੁੰਦੀ ਹੈ ਨੀਚੇ ਵਾਲਾ ਘੇਰ ਕੱਟ ਲਈਏ ਜੀ, ਬਾਡੀ ਕੱਟ ਲਈਏ। ਬਾਜੂ ਦੇ ਵਿੱਚ ਜੋੜ ਪਾਉਣਾ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਵੀ ਬਾਜੂ ਕਿਵੇਂ ਬਣਾਈਏ, ਕਿਉਂਕਿ ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ ਜੀ। ਇਹ 'ਤੇ ਆਪਾਂ ਪ੍ਰੈਸ ਚੰਗੀ ਤਰ੍ਹਾਂ ਕਰਕੇ ਤਾਂ ਸੈਂਟਰ ਕੱਢ ਲੈਂਦੇ ਹਾਂ ਜੀ, ਵੀ ਸੈਂਟਰ, ਕਿਉਂਕਿ ਕਟਿੰਗ ਲਈ ਇਹ ਆਪਾਂ ਨੂੰ ਜ਼ਰੂਰੀ ਹੈਗਾ।
ਇੱਥੇ ਆਪਾਂ ਕੋਈ ਜਿਹੜਾ ਡਿਜ਼ਾਈਨ ਬਣਾਵਾਂਗੇ ਜਾਂ ਗਲਾ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ ਜੀ। ਇਸ ਲਈ ਮੈਂ ਦੋ ਭਾਗਾਂ ਦੇ ਵਿੱਚ ਜਿਹੜੀ ਵੀਡੀਓ ਹੈ ਇਹ ਬਣਾ ਰਹੀ ਹਾਂ ਜੀ, ਤੁਸੀਂ ਬਸ ਦੋਨੋਂ ਵੀਡੀਓ ਧਿਆਨ ਨਾਲ ਦੇਖ ਲਿਓ। ਇਹ ਆਪਾਂ ਪਹਿਲਾਂ ਦੇਖੋ ਜੀ, ਨੀਚੋਂ ਤਾਂ ਉਹਦੇ ਵਿੱਚ ਘੇਰ 'ਚ ਤਾਂ ਕੋਈ ਕਾਟ ਨਹੀਂ ਪੈਂਦੀ ਹੁੰਦੀ, ਉਹ ਤਾਂ ਸਿੱਧੀ ਜਿਹੜੇ ਵਲ ਵਲ ਪੈਣਗੇ ਜੀ, ਉਹ ਕੱਲ੍ਹ ਨੂੰ ਪਾਵਾਂਗੇ ਆਪਾਂ। ਇਹ ਜਿਹੜੀ ਪਹਿਲਾਂ ਉੱਪਰ ਵਾਲੀ ਵਾਢੀ ਹੈ ਜੀ, ਆਪਾਂ ਇਹਦੀਆਂ ਕਾਟਾਂ ਪਾ ਲਈਏ, ਇਹਨੂੰ ਲਾ ਲਓ ਵੀ ਇਹ ਆਪਣਾ ਹੋ ਜਾਊਗਾ ਕੰਪਲੀਟ ਕਟਿੰਗ। ਇਹ ਆਪਾਂ ਨੂੰ 13 ਇੰਚ ਤਿਆਰ ਚਾਹੀਦੀ ਹੈ ਜੀ। ਆਪਾਂ ਜਿਹੜਾ ਇਹ 'ਤੇ ਪਲੇਟਾਂ ਨਹੀਂ ਪੈਂਦੀਆਂ, ਇਸ ਕਰਕੇ ਆਪਾਂ ਜਿਹੜੀ ਬੈਕ ਪੱਲਾ ਉਹ ਫਰੰਟ ਨਾਲੋਂ ਵੱਡਾ ਕੱਟਾਂਗੇ ਜੀ ਮੋਢੇ ਤੋਂ, ਕਿਉਂਕਿ ਫਿਰ ਆਪਣਾ ਗਲਾ ਜਿਹੜਾ ਪਿੱਛੇ ਨਹੀਂ ਜਾਂਦਾ। ਜੇਕਰ ਪਲੇਟਾਂ ਪੈਂਦੀਆਂ ਹੁਣ ਫਿਰ ਵੱਡਾ ਕੱਟਣ ਦੀ ਕੋਈ ਜ਼ਰੂਰਤ ਨਹੀਂ ਜੀ। ਸਾਈਡ ਪਲੇਟਾਂ ਜਦੋਂ ਪੈਂਦੀਆਂ ਨੇ, ਫਰੰਟ ਪੱਲਾ ਛੋਟਾ ਉਹਦੇ ਨਾਲ ਹੀ ਹੋ ਜਾਂਦਾ। ਉਹ ਮੈਂ ਤੁਹਾਨੂੰ ਵੀਡੀਓ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਜੀ। ਆਪਾਂ ਇਹਦਾ ਮੋਢਾ ਰੱਖਣਾ ਤਿਆਰ 6 ਇੰਚ ਰੱਖਣਾ ਜੀ, 6.5 ਇੰਚ ਕਟਿੰਗ ਕਰ ਲਾਂਗੇ ਆਪਾਂ। ਤੇ ਇਹਨਾਂ ਦਾ ਤੀਰਾ ਗਾ ਜੀ 13 ਇੰਚ, ਕਿਉਂਕਿ ਇਹਨਾਂ ਦਾ ਬੈਕ ਫਰੰਟ ਗਲਾ ਆਪਾਂ ਜ਼ਿਆਦਾ ਵੱਡਾ ਨਹੀਂ ਕਰਨਾ, ਵੀ ਬੱਚੇ ਦੀ ਫਰਾਕ ਹੈ ਨਾ, ਇਸ ਲਈ ਬੱਚਿਆਂ ਦਾ ਤੀਰਾ ਥੋੜ੍ਹਾ ਜਿਹਾ ਵੱਡਾ ਰੱਖਿਆ ਜਾਂਦਾ ਜੀ। ਜੇਕਰ ਇਹਨਾਂ ਦਾ ਵੀ ਲਾ ਲਓ ਕਿਸੇ ਆਪਾਂ ਨੋਰਮਲ ਕਟਿੰਗ ਕਰ ਰਹੇ ਹੁੰਦੇ ਤਾਂ ਉਹਨਾਂ ਦਾ ਤੀਰਾ ਵੀ ਵੱਡਿਆਂ ਦੇ ਹਿਸਾਬ ਨਾਲ ਕੱਟਿਆ ਜਾਂਦਾ। ਇਹਨਾਂ ਦਾ ਆਪਾਂ ਜਿਹੜਾ ਬੈਕ ਗਲਾ ਬਿਲਕੁਲ ਛੋਟਾ ਰੱਖਾਂਗੇ ਜੀ, ਜਿਵੇਂ 3 ਕੁ ਇੰਚ ਦਾ ਮਸਾਂ ਰੱਖਾਂਗੇ, ਕਿਉਂਕਿ ਬੱਚਿਆਂ ਦੇ ਵੱਡੇ ਗਲੇ ਵਧੀਆ ਨਹੀਂ ਲੱਗਦੇ। ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਲਏ ਨੇ ਜੀ, ਕਾਟਾ ਪਾ ਦਾਂਗੇ ਆਪਾਂ ਇਹਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਲਾਈਨਿੰਗ ਕੱਟਣੀ ਦੱਸਾਂਗੇ ਜੀ ਵੀ ਕਿਵੇਂ ਕੱਟਣੀ ਹੈ। ਇਹਦੀ ਜਿਹੜੀ ਉੱਪਰੋਂ ਸੀਗਾ ਇਹ 16 ਇੰਚ ਕੱਟਿਆ ਜੀ, ਨੀਚੋਂ 14 ਸੀਗਾ, ਆਪਾਂ ਥੋੜ੍ਹਾ ਜਿਹਾ ਵਧਾ ਕੇ ਕੱਟ ਲਾਂਗੇ, ਕਿਉਂਕਿ ਇਹ ਦੁਪੱਟੇ ਦਾ ਹੋਣ ਕਰਕੇ ਕਈ ਵਾਰੀ ਛਿੱਜ ਜਾਂਦਾ ਨਾ। ਥੋੜ੍ਹੀ ਜਿਹੀ ਇਹ ਫਰੋਕ ਆਪਾਂ ਲੂਜ਼ ਹੀ ਰੱਖਾਂਗੇ। ਇਹ ਦੇਖੋ ਜੀ, ਆਪਾਂ ਕਾਟ ਪਾ ਦਿੰਦੇ ਹਾਂ ਹੁਣ ਇਹਦਾ। ਤੁਸੀਂ ਦੇਖ ਸਕਦੇ ਹੋ ਆਪਾਂ ਬੈਕ ਫਰੰਟ ਪੱਲੇ ਦਾ ਫਰਕ ਰੱਖਿਆ ਜੀ, ਵੱਡਾ ਛੋਟਾ ਰੱਖਿਆ ਹੈਗਾ ਮੋਢਿਆਂ ਤੋਂ। ਮੋਢਿਆਂ ਦੀ ਕਾਟ ਦੀ ਵੀਡੀਓ ਜੀ ਮੈਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਪਹਿਲਾਂ ਜੀ ਆਪਾਂ ਫਰੰਟ ਪੱਲੇ ਦੀ ਕਾਟ ਪਾਵਾਂਗੇ, ਬਾਅਦ ਚੋਂ ਬੈਕ ਦੀ ਪਾਵਾਂਗੇ। ਆਪਾਂ ਇਸ ਤਰ੍ਹਾਂ ਕਟਿੰਗ ਵੀ ਕਰ ਸਕਦੇ ਹਾਂ ਜੀ ਵੀ ਦੋਨੋਂ ਪੱਲਿਆਂ ਦੀ ਪਹਿਲਾਂ ਬੈਕ ਦੀ ਇੱਕੋ ਜਿਹੀ ਕਾਟ ਪਾ ਲਈਏ, ਫਰੰਟ ਦੀ ਫਿਰ ਬਾਅਦ ਚੋਂ ਚੱਕ ਕੇ ਪਾ ਦਈਏ। ਪਰ ਇਸ ਗੱਲ ਦਾ ਧਿਆਨ ਰੱਖਿਆ ਕਰੋ ਜੀ ਵੀ ਫਰੰਟ ਪੱਲੇ ਜਿੰਨੀ ਕਾਟ ਬੈਕ ਦੀ ਨਹੀਂ ਪਾਉਣੀ। ਫਰੰਟ ਜਿਹੜਾ ਪੱਲਾ ਹੁੰਦਾ ਉਹਦੀ ਕਾਟ ਥੋੜ੍ਹੀ ਜਿਹੀ ਜ਼ਿਆਦਾ ਡੂੰਘੀ ਹੁੰਦੀ ਹੈ ਅਤੇ ਬੈਕ ਦੀ ਥੋੜ੍ਹੀ ਜਿਹੀ ਬਾਹਰ ਨੂੰ ਹੁੰਦੀ ਹੈ।
ਇਹ ਲਾਈਨਿੰਗ ਲਾਉਣੀ ਹੈ ਜੀ। ਇਹ ਲਾਈਨਿੰਗ ਥੋੜ੍ਹੀ ਜਿਹੀ ਹਲਕੀ ਲੈ ਆਏ ਉਹ, ਇਹਦੇ ਵਿੱਚ ਕਾਣ ਵੀ ਬਹੁਤ ਜ਼ਿਆਦਾ ਹੈ। ਅਤੇ ਦੇਖੋ, ਇਹ ਵਾਸ਼ ਵੀ ਕਰ ਲਈ, ਪਤਾ ਨਹੀਂ ਕਿਉਂ ਇਹਦੇ ਵਿੱਚ ਅਕੜੇਵਾਂ ਜਿਹਾ ਗਾ ਵੀ ਜਿਵੇਂ ਕੱਪੜੇ ਦੇ ਵਿੱਚੋਂ ਨਿਕਲੇ ਨਹੀਂ ਹੈਗਾ, ਵੀ ਛੋਈ ਜਿਹੀ ਜਿਹੜੀ ਹੁੰਦੀ ਹੈ, ਸੌਰੀ, ਜਿਹੜਾ ਇਹਦੇ ਵਿੱਚ ਮਾਵਾ ਜਿਹਾ ਸੀ ਨਾ, ਉਹ ਨਹੀਂ ਨਿਕਲਿਆ ਇਹਦੇ ਵਿੱਚੋਂ। ਇਹ ਦੇਖੋ, ਉਵੇਂ ਪਿਆ ਜਿਵੇਂ ਵੱਟ ਜੇ ਖਾਧੇ ਪਏ ਨੇ। ਆਪਾਂ ਇਹਨੂੰ ਪ੍ਰੈਸ ਕਰ ਲਾਂਗੇ ਜੀ। ਅਤੇ ਆਪਾਂ ਪਹਿਲਾਂ ਜਿਹੜੀ ਆਪਣੀ ਉੱਪਰਲੀ ਬਾਡੀ ਹੈ, ਉਹਦੀ ਲਾਈਨਿੰਗ ਕਟਿੰਗ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਹਲਕਾ ਹਲਕਾ ਕਾਣ ਵੀ ਹੈ ਜੀ। ਆਪਾਂ ਇਹੀ ਕਾਰਨ ਹੈਗਾ ਵੀ ਲਾਈਨਿੰਗ ਹੈ ਜਿਹੜੀ ਥੋੜ੍ਹੀ ਜਿਹੀ ਵਧੀਆ ਹੀ ਲਓ, ਹਲਕੀ ਲਾਈਨਿੰਗ ਦਾ ਕੋਈ ਫਾਇਦਾ ਨਹੀਂ ਜੀ। ਨਾਲੇ ਤਾਂ ਟੇਲਰ ਨੂੰ ਦਿੱਕਤ ਆਉਂਦੀ ਹੈ ਅਤੇ ਨਾਲੇ ਬਾਅਦ ਵਿੱਚ ਵੀ ਨਹੀਂ ਉਹ ਸਹੀ ਰਹਿੰਦੀ। ਇੱਕ ਤਾਂ ਹੈਗੀ ਇਹ ਦੁਪੱਟੇ ਦਾ ਬਣਾਉਣਾ ਆਪਾਂ, ਇੱਕ ਲਾਈਨਿੰਗ ਵਾਲੀ ਹਲਕੀ ਹੈ। ਦਿੱਕਤ ਬਹੁਤ ਆਈ ਹੈ ਜੀ ਇਹਨੂੰ ਬਣਾਉਣ 'ਚ, ਕਿਉਂਕਿ ਲਾਈਨਿੰਗ ਹੈ ਜਿਹੜੀ ਬਿਲਕੁਲ ਸਹੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ, ਇਹਨੂੰ ਪ੍ਰੈਸ ਨੂੰ ਵੀ ਜੇਕਰ ਆਪਾਂ ਇਹਨੂੰ ਖਿੱਚਦੇ ਹਾਂ ਨਾ, ਤਾਂ ਉਹ ਇਹ ਉੱਧਰ ਨੂੰ ਇਹ ਚਲੀ ਜਾਣੀ ਹੈ। ਇਸ ਕਰਕੇ ਜੀ ਆਪਾਂ ਇਹ 'ਤੇ ਹਲਕੀ ਜਿਹੀ ਉਹ ਪ੍ਰੈਸ ਲਾਈ ਹੈਗੀ। ਆਪਾਂ ਪਹਿਲਾਂ ਫਰੰਟ ਪੱਲਾ ਰੱਖਿਆ ਜੀ, ਬਸ ਪੱਲਾ ਰੱਖ ਕੇ ਉੱਤੇ ਐਵੇਂ ਇਹਦੇ ਨਾਲ ਨਾਲ ਤੋਂ ਬਿਲਕੁਲ ਕਾਟ ਪਾ ਦੇਣੀ ਹੈ ਜੀ ਆਪਾਂ ਨੇ। ਲਾਈਨਿੰਗ ਵਾਲੀ ਫਰਾਕ ਕੱਟਣੀ ਕੋਈ ਜ਼ਿਆਦਾ ਔਖੀ ਨਹੀਂ ਜੀ। ਸਿੰਪਲ ਫਰਾਕ ਕੱਟਦੇ ਹਾਂ ਜਿਵੇਂ ਆਪਾਂ, ਉਵੇਂ ਕਟਿੰਗ ਹੁੰਦੀ ਹੈ। ਬਸ ਜਿਹੜਾ ਇਹਦਾ ਨੀਚੇ ਘੇਰ ਹੁੰਦਾ ਗਾ, ਉਹਦੀ ਲਾਈਨਿੰਗ ਥੋੜ੍ਹੀ ਜਿਹੀ ਹਿਸਾਬ ਨਾਲ ਕੱਟਣੀ ਪੈਂਦੀ ਹੈ। ਜਿਵੇਂ ਜਿੱਡਾ ਫੇਰ ਹੁੰਦਾ, ਓਡੀ ਲਾਈਨਿੰਗ ਨਹੀਂ ਕੱਟਣੀ ਚਾਹੀਦੀ। ਥੋੜ੍ਹੀ ਜਿਹੀ ਘਟਾ ਕੇ ਕੱਟ ਲਓ, ਥੋੜ੍ਹੀ ਜਿਹੀ ਉੱਚੀ ਕੱਟ ਲਓ। ਅਤੇ ਜਦੋਂ ਇਹ ਜੜਦੇ ਆਂਗੇ, ਉਦੋਂ ਵੀ ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਵੀ ਪੂਰੇ ਪੱਲੇ ਦੇ ਨਾਲ ਹੀ ਲਾਈਨਿੰਗ ਅਟੈਚ ਕਰ ਦਿੰਦੀਆਂ ਨੇ। ਉਹ ਆਪਣੀ ਲਾਈਨਿੰਗ ਖਿੱਚ ਪਾਉਂਦੀ ਅੰਦਰੋਂ, ਉੱਪਰੋਂ ਪੱਲੇ 'ਚ ਵਲ ਪਈ ਜਾਂਦੇ ਨੇ। ਇਹ ਬਿਲਕੁਲ ਗਲਤ ਹੈ ਜੀ। ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਸਿਲਾਈ ਦੇ ਵਿੱਚ ਦੱਸਾਂਗੇ ਸਾਰਾ ਕੁਛ। ਅੱਜ ਆਪਾਂ ਤੁਹਾਡੇ ਨਾਲ ਕਟਿੰਗ ਦੀ ਵੀਡੀਓ ਹੀ ਸ਼ੇਅਰ ਕਰ ਰਹੇ ਹਾਂ। ਲੰਬੀ ਵੀਡੀਓ ਹੋ ਜਾਣੀ ਸੀ ਜੇਕਰ ਆਪਾਂ ਦੋਨੋਂ ਚੀਜ਼ਾਂ ਅੱਜੇ ਸ਼ੇਅਰ ਕਰ ਦਿੰਦੇ। ਇਹਦੇ ਲਈ ਤੁਹਾਨੂੰ ਕੱਲ੍ਹ ਤੱਕ ਦਾ ਇੰਤਜ਼ਾਰ ਕਰਨਾ ਪਊਗਾ ਜੀ। ਹੁਣ ਇਹ ਆਪਣੇ ਕੋਲ ਬੈਕ ਪੱਲਾ ਜੀ, ਬੈਕ ਪੱਲੇ ਦੀ ਕਟਿੰਗ ਕਰ ਲੈਂਦੇ ਆਪਾਂ। ਤੁਹਾਡੇ ਨਾਲ ਮੈਂ ਜਦੋਂ ਇਹ ਵੀਡੀਓ ਵੀ ਫਰੋਕ ਸਾਰੀ ਬਣਾ ਲਈ, ਉਦੋਂ ਸ਼ੇਅਰ ਕਰੂੰਗੀ। ਬਹੁਤ ਸੋਹਣੀ ਬਣਦੀ ਹੈ, ਸ਼ਰਟ ਬਣਾ ਲਓ ਚਾਹੇ ਫਰੋਕ ਬਣਾ ਲਓ। ਬਾਕੀ ਦੁਪੱਟੇ ਆਪਣੇ ਕੋਲ ਵਧੀਆ ਪਏ ਹੁੰਦੇ ਨੇ ਜੀ, ਆਪਾਂ ਵੇਸਟ ਕਰਕੇ ਵੀ ਤਾਂ ਸਿੱਟਦੇ ਹਾਂ। ਅਤੇ ਇਹਦਾ ਜਿਹੜਾ ਆਪਾਂ ਲੈਣੀ ਹੈ ਜੀ, ਲੈਂਥ ਤੋਂ 2 ਇੰਚ 2.5 ਇੰਚ ਉੱਪਰ ਰੱਖ ਕੇ ਇਹਦੀ ਲਾਈਨਿੰਗ ਕਟਿੰਗ ਕਰਾਂਗੇ ਜੀ। 1.5-2 ਇੰਚ ਆਪਾਂ ਚੌੜਾਈ 'ਚ ਕੱਟ ਕਰਾਂਗੇ।
ਕਿਉਂਕਿ ਇੰਨੀ ਕੁ ਉੱਪਰ ਚੱਲ ਜਾਣੀ ਹੈ ਜੀ ਇਹ। ਇਹਦੇ ਪ੍ਰੈਸ ਵਗੈਰਾ ਬਾਅਦ ਚੋਂ ਕਰਾਂਗੇ ਜੀ, ਪਹਿਲਾਂ ਤੁਹਾਨੂੰ ਸਿਰਫ ਆਈਡੀਆ ਦੱਸਦੇ ਹਾਂ। 2 ਇੰਚ ਮੈਂ ਛੋਟੀ ਕੱਟੀ ਹੈ ਜੀ, 2 ਇੰਚ ਘੱਟ ਚੌੜੀ ਕੱਟੀ ਹੈ। ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਕਟਿੰਗ ਕਰ ਲਿਓ ਜੀ। ਮੈਂ ਇਹਦੇ ਵਿੱਚੋਂ ਵਲ ਬਾਅਦ ਵਿੱਚ ਕੱਢਾਂਗੀ, ਕਿਉਂਕਿ ਸਿਰਫ ਇਹ ਤੁਹਾਨੂੰ ਦੱਸਣ ਲਈ ਆ ਕੀਤਾ ਗਾ ਮੈਂ। ਇਹ ਦੇਖੋ, ਇੰਨੀ ਛੋਟੀ, ਇੰਨੀ ਘੱਟ ਚੌੜੀ। ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਕਟਿੰਗ ਕਰ ਲੈਣੀ ਹੈ ਜੀ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਜੀ, ਤੇ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਜੀ, ਤੇ ਆਪ ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਰਿਹਾ ਕਰੋ। ਤੇ ਤੁਸੀਂ ਵੀ ਇਹ ਫਰੋਕ ਜ਼ਰੂਰ ਬਣਾ ਕੇ ਦੇਖਿਓ ਜੀ। ਹੁਣ ਤੁਹਾਨੂੰ ਜਿਹੜੇ ਆਪਣੇ ਸੂਟ ਫਟ ਜਾਂਦੇ ਨੇ, ਉਹਨਾਂ ਨਾਲ ਦੇ ਦੁਪੱਟੇ ਸਿੱਟਣ ਦੀ ਜ਼ਰੂਰਤ ਨਹੀਂ ਹੈਗੀ। ਇਹ 'ਚੋਂ ਤੁਸੀਂ ਸ਼ਰਟ ਜਾਂ ਫਰੋਕ ਬਣਾ ਸਕਦੇ ਹੋ। ਬਹੁਤ ਸੋਹਣੀ ਸ਼ਰਟ ਹੈ ਜਿਹੜੀ, ਉਹ ਵੀ ਬਹੁਤ ਸੋਹਣੀ ਬਣਦੀ ਹੈ, ਫਰੋਕ ਵੀ ਬਹੁਤ ਸੋਹਣੀ ਬਣਦੀ ਹੈ ਜੀ। ਇਹ ਕਟਿੰਗ ਦੀ ਵੀਡੀਓ ਅੱਜ ਆਪਣੀ ਕੰਪਲੀਟ ਹੈ ਜੀ। ਧੰਨਵਾਦ ਜੀ।